ਯੁੱਧ ਨਸ਼ਿਆਂ ਦੇ ਵਿਰੁੱਧ ਲੜੀ ਦੇ ਤਹਿਤ ਅੱਜ Phillaur ਦੇ ਵਿੱਚ ਦੁਬਾਰਾ ਫੇਰ ਪੀਲਾ ਪੰਜਾ ਚੱਲਿਆ ਹੈਗਾ। ਪਹਿਲਾਂ ਖਾਨਪੁਰ ਵਿੱਚ ਇੱਕ ਨਸ਼ਾ ਤਸਕਰ ਦੀ ਜਿਹੜੀ ਪ੍ਰਾਪਰਟੀ ਡਿਮੋਲਿਸ਼ ਕੀਤੀ ਗਈ ਸੀ ਤੇ ਅੱਜ Phillaur ਕਿਲਾ ਰੋਡ ਦੇ ਉੱਤੇ ਫਿਰ ਇੱਕ ਨਸ਼ਾ ਤਸਕਰ ਦੀ ਜਿਹੜੀ ਪ੍ਰਾਪਰਟੀ ਡਿਮੋਲਿਸ਼ ਕੀਤੀ ਜਾ ਰਹੀ ਹੈ। ਸਾਡੇ ਨਾਲ ਜ਼ਿਲ੍ਹਾ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਖੜੇ ਹੈਗੇ, ਉਹਨਾਂ ਤੋਂ ਆਪਾਂ ਜਾਣਕਾਰੀ ਲੈਣੇ ਹੈਗੇ ਕਿ ਇਹ ਕਿਹੜੇ ਸ਼ਖਸ ਦੀ ਪ੍ਰਾਪਰਟੀ ਹੈਗੀ ਆ, ਕਿੰਨੇ ਕੁ ਉੱਤੇ ਪਰਚੇ ਹੈਗੇ ਆ। ਵਿਰਕ ਸਾਹਿਬ, ਜਿਹੜੀ ਤੁਸੀਂ ਅੱਜ ਪ੍ਰਾਪਰਟੀ ਤੇ ਆਏ ਹੈਗੇ ਆ, ਜਿਹੜੀ ਡਿਮੋਲਿਸ਼ ਕੀਤੀ ਜਾ ਰਹੀ ਹੈਗੀ ਸਰ, ਇਹ ਕਿਹੜੇ ਸ਼ਖਸ ਦੀ ਹੈਗੀ ਆ ਔਰ ਕਿੰਨੇ ਕੁ ਸਾਰੇ ਤੇ ਬੰਦੇ ਦੇ ਪਰਚੇ ਹੈਗੇ ਸਰ?
ਇਹ ਇੱਕ ਵਿਜੇ ਮਸੀਹ ਨਾਂ ਦਾ ਸ਼ਖਸ ਹੈਗਾ, ਉੱਚੀ ਘਾਟੀ Phillaur ਦਾ ਹੀ ਰਹਿਣ ਵਾਲਾ।
ਜੀ।
ਇਹਦੇ ਉੱਪਰ ਇਹ ਟੋਟਲ ਇੱਕੀ ਮੁਕੱਦਮੇ ਦਰਜ ਹੋਣੇ ਪਾਏ ਗਏ ਨੇ, ਜੋ ਵੱਖ-ਵੱਖ ਧਾਰਾਵਾਂ ਦੇ ਵਿੱਚ ਦਰਜ ਨੇ, ਜਿਨ੍ਹਾਂ ਦੇ ਵਿੱਚ ਤਿੰਨ ਜਿਹੜੇ ਮੁਕੱਦਮੇ ਐਨਡੀਪੀਐਸ ਐਕਟ ਨਾਲ ਸੰਬੰਧਿਤ ਹੈਗੇ ਨੇ।
ਜੀ। ਜੀ।
ਇਹ ਦੋ ਹਜ਼ਾਰ ਚਾਰ ਤੋਂ ਲੈ ਕੇ ਜਿਹੜਾ ਹੈਗਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਜਿਹੜਾ ਹੈਗਾ ਇਨਵੋਲਵ ਹੈਗਾ।
ਜੀ।
ਤਾਂ ਇਹ ਇੱਕ ਹਾਰਡਕੋਰ ਕ੍ਰਿਮੀਨਲ ਹੈਗਾ, ਜਿਹਦੇ ਉੱਤੇ ਇੱਕੀ ਮੁਕੱਦਮੇ, ਜਿਵੇਂ ਮੈਂ ਦੱਸਿਆ, ਦਰਜ ਹੋਣੇ ਪਾਏ ਗਏ।
ਜੀ। ਜੀ।
ਇਹਨੇ ਜਿਹੜੀ ਪ੍ਰਾਪਰਟੀ ਹੈਗੀ, ਨਸ਼ੇ ਨੂੰ ਵੇਚ ਕੇ ਜਿਹੜੀ ਪ੍ਰਾਪਰਟੀ ਬਣਾਈ ਸੀ, ਇਹ ਅੱਜ ਅਸੀਂ ਅਸੀਂ ਇਹਦੀ ਜਿਹੜੀ ਇੱਕ ਸ਼ਾਪ ਹੈਗੀ ਆ, ਉਹਨੂੰ ਡਿਮੋਲਿਸ਼ ਕਰ ਰਹੇ ਹਾਂ।
ਜੀ। ਜੀ। ਜੀ।
ਇਹਨੇ ਜਿਹੜੀ ਐਨਕਰੋਚ ਕਰਕੇ ਜਗ੍ਹਾ ਤੇ ਉੱਤੇ ਜਿਹੜੀ ਬਣਾਈ ਹੋਈ ਆ, ਤਾਂ ਇਹਦੇ ਸੰਬੰਧੀ ਇਹਨੂੰ ਡਿਮੋਲਿਸ਼ ਕਰਨ ਸੰਬੰਧੀ, ਇਹਨੂੰ ਖਾਲੀ ਕਰਾਉਣ ਸੰਬੰਧੀ ਜਿਹੜਾ ਹੈਗਾ ਪ੍ਰੋਪਰ ਸਾਡੇ ਕੋਲੇ ਲੀਗਲੀ ਆਰਡਰ ਹੈਗੇ ਸੀ।
ਜੀ।
ਇਸ ਤੋਂ ਇਲਾਵਾ ਜਿਹੜਾ ਹੈਗਾ ਕਿ ਇਹਨੇ ਪਹਿਲਾਂ ਵੀ ਇਹਦੀ ਡੇਢ ਏਕੜ ਜ਼ਮੀਨ ਹੈਗੀ ਸੀ, ਜੋ ਅਸੀਂ ਇਹਦੀ ਅਠਾਹਠ ਐਫ ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈ ਕਰਦੇ ਹੋਏ ਜਿਹੜੀ ਹੈਗੀ ਉਹ ਫਰੀਜ਼ ਜਿਹੜੀ ਹੈਗੀ ਕੰਪੀਟੈਂਟ ਅਥਾਰਟੀ ਜਿਹੜੀ ਸਾਡੀ ਦਿੱਲੀ ਹੈਗੀ ਆ, ਉਸ ਤੋਂ ਆਰਡਰਸ ਲੈ ਕੇ ਫਰੀਜ਼ ਕਰਾ ਚੁੱਕੇ ਹਾਂ।
ਜੀ। ਜੀ।
ਤੇ ਅਗਰ ਇਹਦੀਆਂ ਹੋਰ ਪ੍ਰਾਪਰਟੀਆਂ ਵੀ ਕੋਈ ਇਸ ਤਰ੍ਹਾਂ ਦੀਆਂ ਹੈਗੀਆਂ ਨੇ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ।
ਸਰ ਸਰ ਜਿੱਦਾਂ ਇੱਥੇ Phillaur ਦੇ ਨਜ਼ਦੀਕ ਗੰਨਾ ਪਿੰਡ ਵਿਖੇ ਵੀ ਬਹੁਤ ਨਸ਼ੇ ਦਾ ਬੋਲਬਾਲਾ ਹੈਗਾ, ਉੱਥੇ ਵੀ ਨਸ਼ਾ ਤਸਕਰ ਹੈਗਾ ਸਰ, ਉੱਥੇ ਇੱਦਾਂ ਦੀਆਂ ਤੁਸੀਂ ਪ੍ਰਾਪਰਟੀਆਂ ਟਰੇਸ ਕੀਤੀਆਂ ਕਿ ਨਸ਼ਾ ਤਸਕਰ ਨੇ ਸਰ?
ਸਾਡੇ ਜਿੱਥੇ ਜਿੱਥੇ ਵੀ ਸਾਡੇ ਹੌਟਸਪੌਟ ਹੈਗੇ ਨੇ ਜਾਂ ਜਿੱਥੇ ਜਿੱਥੇ ਵੀ ਕੋਈ ਨਸ਼ਾ ਵੇਚਣ ਦਾ ਕੰਮ ਕਰਦਾ ਜਾਂ ਜਿਹੜੇ ਹੈਗੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ।
ਜੀ।
ਕੁਝ ਪ੍ਰਾਪਰਟੀਆਂ ਨੂੰ ਅਸੀਂ ਜਿਹੜੇ ਹੈਗੇ ਕਾਨੂੰਨ ਦੇ ਦਾਇਰੇ 'ਚ ਫਰੀਜ਼ ਕਰਾ ਸਕਦੇ ਹਾਂ, ਕੁਝ ਨੂੰ ਅਸੀਂ ਜਿਹੜੀਆਂ ਹੈਗੀਆਂ ਨੇ ਐਨਕਰੋਚ, ਉਹਨਾਂ ਨੂੰ ਜਿਹੜੀ ਐਨਕਰੋਚ ਕਰਕੇ ਬਣਾਈ ਹੁੰਦੀ ਉਹਨੂੰ ਡਿਮੋਲਿਸ਼ ਕਰ ਸਕਦੇ ਹਾਂ। ਤਾਂ ਜਿਹੜੀ ਕਈ ਪ੍ਰਾਪਰਟੀ ਅਸੀਂ ਫਰੀਜ਼ ਕਰਾਈਆਂ ਨੇ, ਕਈਆਂ ਨੂੰ ਅਸੀਂ ਡਿਮੋਲਿਸ਼ ਕਰ ਰਹੇ ਹਾਂ। ਐਂਡ ਸਾਡਾ ਹੈਗਾ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸੀਐਮ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈਗੀ ਹੈ, ਇਹਦੇ ਸਖਤ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਐਂਡ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਜਿੰਨਾ ਚਿਰ ਪੰਜਾਬ ਦੇ ਵਿੱਚ ਅਸੀਂ ਜਿਹੜਾ ਹੈਗਾ ਨਸ਼ਾ ਖਤਮ ਨਹੀਂ ਕਰਦੇ, ਓਨਾ ਚਿਰ ਪੰਜਾਬ ਪੁਲਿਸ ਜਿਹੜੀ ਹੈਗੀ ਆ ਚੁੱਪ ਨਹੀਂ ਬੈਠੇਗੀ ਐਂਡ ਸਖਤ ਕਾਰਵਾਈ ਜਿਹੜੀ ਹੈਗੀ ਹੈ ਕਰਦੀ ਰਹੇਗੀ। ਐਂਡ ਕੋਈ ਵੀ ਨਸ਼ਾ ਤਸਕਰ ਅਗਰ ਕੋਈ ਇਸ ਤਰ੍ਹਾਂ ਦੀ ਇਲੀਗਲੀ ਐਕਵਾਇਰਡ ਪ੍ਰਾਪਰਟੀ ਆਪਣੀ ਬਣਾਉਂਦਾ ਹੈਗਾ, ਇਲੀਗਲ ਤਰੀਕੇ ਨਾਲ ਪ੍ਰਾਪਰਟੀ ਬਣਾਉਂਦਾ, ਤਾਂ ਉਹਦੀ ਡਿਮੋਲਿਸ਼ ਕਰ ਦਿੱਤੀ ਜਾਏ।
ਜੀ, ਠੀਕ ਆ ਸਰ। ਇੱਕ ਇੱਕ ਹੋਰ ਹੈਗੀ ਆ, ਜਿੱਦਾਂ ਚਿੱਟੇ ਦਾ ਪਹਿਲਾਂ ਕਾਫੀ ਬੋਲਬਾਲਾ ਸੀਗਾ ਤੇ ਹੁਣ ਲੋਕ ਮੈਡੀਕਲ ਨਸ਼ੇ ਵੱਲ ਨੂੰ ਕਾਫੀ ਤੁਰ ਪਏ ਹੈਗੇ ਆ, ਜਿਹੜੇ ਕੈਮਿਸਟ ਹੈਗੇ ਆ ਉਹਨਾਂ ਤੋਂ ਵੀ ਹੈਗੇ ਆ ਜਾਂ ਹੋਰ ਬੰਦੇ ਲੈ ਕੇ ਵੇਚਦੇ, ਉਹਨਾਂ ਨੂੰ ਸਰ ਕੀ ਹੈਗਾ ਵਾਰਨਿੰਗ ਸਰ?
ਦੇਖੋ, ਜਿਹੜਾ ਕੋਈ ਪਹਿਲਾਂ ਜਿਹੜੇ ਚਿੱਟੇ ਦੇ ਤੁਸੀਂ ਦੱਸਦੇ ਹੋ, ਉਹਨਾਂ ਦਾ ਹੈਗਾ ਹੁਣ ਡਰੱਗ ਡੀ ਐਡਿਕਸ਼ਨ ਸੈਂਟਰਸ ਹੈਗੇ ਸਾਡੇ ਕੋਲੇ, ਓਟ ਸੈਂਟਰਸ ਹੈਗੇ ਨੇ, ਉਹਦਾ ਗ੍ਰਾਫ ਕਾਫੀ ਵਧਿਆ।
ਜੀ।
ਲੋਕ ਜਿਹੜੇ ਹੈਗੇ ਨੇ ਆਪਣੇ ਜਿਹੜੇ ਚਿੱਟੇ ਦੀ ਲਤ ਨੂੰ ਛੱਡ ਕੇ ਆਪਣੀ ਹੁਣ ਡੀ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਹੋ ਰਹੇ ਨੇ ਓਟ ਸੈਂਟਰ ਦੇ ਵਿੱਚੋਂ ਜਿਹੜੇ ਮੈਡੀਸਨ ਲੈ ਰਹੇ ਨੇ।
ਜੀ। ਠੀਕ ਹੈ, thank you ਜੀ। ਇਹ ਸਨ ਅ, ਸਰਦਾਰ ਹਰਵਿੰਦਰ ਸਿੰਘ ਵਿਰਕ ਜੀ, ਐਸਐਸਪੀ ਜਲੰਧਰ ਦਿਹਾਤੀ। ਇਹਨਾਂ ਨੇ ਕਿਹਾ ਹੈ ਕਿ ਜਿੰਨੇ ਵੀ ਨਸ਼ਾ ਤਸਕਰ ਹੈਗੇ ਆ, ਉਹਨਾਂ ਨੂੰ ਵਾਰਨਿੰਗ ਹੈਗੀ ਕਿ ਉਹ ਆਪਣੇ ਇਹ ਅ, ਕੰਮ ਤੋਂ ਬਾਜ਼ ਆ ਜਾਣ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਉਹਨਾਂ ਦੀਆਂ ਪ੍ਰਾਪਰਟੀਆਂ ਸਾਰੀਆਂ ਫਰੀਜ਼ ਕਰਕੇ ਡਿਮੋਲਿਸ਼ ਕੀਤੀਆਂ ਜਾਣਗੀਆਂ। ਕੈਮਰਾਮੈਨ ਸਿੰਦਰ ਸਿੰਘ ਦੇ ਨਾਲ ਮੈਂ ਪ੍ਰਭਪਾਲ, ਫਾਸਟਵੇ ਨਿਊਜ਼, ਜਲੰਧਰ ਖਬਰਨਾਮਾ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।